ਮਸ਼ਕੂਰ ਹਾਂ ਮੈਂ ਪ੍ਰਧਾਨ ਜੀ ਦਾ, ਉਹਨਾਂ ਨੇ ਆਪਣੇ ਸਾਰਾ ਵਿਊ ਪੁਆਇੰਟ ਸਾਰੇ ਪ੍ਰੈਸ ਦੇ ਸਾਥੀਆਂ ਨਾਲ ਸਾਂਝਾ ਕੀਤਾ। ਕੋਈ ਤਕਰੀਬਨ ਪੰਜ ਵਜੇ ਤੋਂ ਬਾਅਦ ਕੋਈ ਪ੍ਰਚਾਰ ਨਹੀਂ ਹੋ ਸਕਦਾ। ਅਸੀਂ ਸੋਚਿਆ ਸੀ ਬੈਸਟ ਪੋਸੀਬਲ ਓਪਰਚੁਨਿਟੀ ਹੈ ਕਿ ਅਸੀਂ ਆਪਣੀ ਜਮਾਤ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਜਲੰਧਰ ਦੇ ਬਹੁਤ ਹੀ ਸੂਝਵਾਨ ਵੋਟਰਸ ਨੂੰ ਆਪਣੀ ਲਾਸਟ ਅਪੀਲ ਕਰ ਸਕੀਏ ਬੀਬੀ ਸੁਰਿੰਦਰ ਕੌਰ ਜੀ ਵਾਸਤੇ ਪੰਜੇ ਦੇ ਚੋਣ ਨਿਸ਼ਾਨ ਤੇ। ਤੇ ਨਿਰੀ ਅਸੀਂ ਜਲੰਧਰ ਵੈਸਟ ਨੂੰ ਹੀ ਨਹੀਂ, ਜਲੰਧਰ ਸ਼ਹਿਰ ਨੂੰ ਹੀ ਮੈਂ ਗੁਜ਼ਾਰਿਸ਼ ਕਰਨਾ ਚਾਹਾਂਗਾ। ਬਹੁਤ ਵੈਲ ਮੀਨਿੰਗ ਪੜ੍ਹੇ ਲਿਖੇ ਲੋਕ ਨੇ ਇੱਥੋਂ ਦੇ, ਵੱਡੇ ਪੈਮਾਨੇ ਤੇ ਕਾਰੋਬਾਰੀ ਵੀ ਨੇ, ਵੱਡੇ ਪੈਮਾਨੇ ਤੇ ਬਹੁਤ ਅਹਿਮ ਬਿਊਰੋਕਰੈਟਿਕ ਪੋਜੀਸ਼ਨ 'ਚ ਲੋਕ ਰਹਿ ਚੁੱਕੇ ਨੇ, ਬੜੀ ਵੱਡੀ ਇੱਥੇ ਮੀਡੀਆ ਦੀ ਪ੍ਰੈਜ਼ੈਂਸ ਹੈ। ਸਾਡੀ ਗੁਜ਼ਾਰਿਸ਼ ਇਹ ਹੈ ਕਿ ਜੇ ਅਸੀਂ ਡੈਮੋਕ੍ਰੇਸੀ ਬਚਾਣੀ, ਜਿਹੜੀ ਪਾਰਟੀ ਬਦਲਾਵ ਦੇ ਨਾਂ ਤੇ ਆਏ ਸੀ ਤੇ ਜਿਸ ਕਿਸਮ ਦਾ ਇਹ ਬਦਲਾਵ ਲੈ ਕੇ ਆਏ ਨੇ ਹੁਣ ਤੁਹਾਡੇ ਸਾਹਮਣੇ। ਮੈਂ ਚੰਦ ਪ੍ਰਧਾਨ ਜੀ ਨੇ ਜਿਹੜੀਆਂ ਗੱਲਾਂ ਇੱਥੇ ਕਹੀਆਂ ਨੇ, ਉਹਨਾਂ ਤੋਂ ਪਹਿਲਾਂ ਮੈਂ ਆਪਣੇ ਸਾਥੀ ਸਰ ਗੁਰਜੀਤ ਸਿੰਘ ਔਜਲਾ ਜੀ, ਮੈਂਬਰ ਆਫ ਪਾਰਲੀਮੈਂਟ, ਖੱਬੇ ਹੱਥ ਬੈਠੇ ਹੋਏ ਸਾਡੇ ਜ਼ੀਰਾ ਸਾਹਿਬ, ਸਾਡੇ ਕੈਂਡੀਡੇਟ ਖਡੂਰ ਸਾਹਿਬ ਤੋਂ, ਸੱਜੇ ਹੱਥ ਸਰਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ, ਸਾਡੇ ਕੈਂਡੀਡੇਟ ਬਠਿੰਡਾ ਤੋਂ, ਤੇ ਬਹੁਤ ਸਾਰੇ ਮੇਰੇ ਹੋਰ ਸਾਥੀ ਵੀ ਇੱਥੇ ਤਸ਼ਰੀਫ ਫਰਮਾ ਨੇ, ਉਹਨਾਂ ਸਾਰਿਆਂ ਨੂੰ ਮੈਂ welcome ਕਰਨਾ। ਦੇਖੋ, ਸਾਰਿਆਂ ਨੂੰ ਪਹਿਲੇ ਤੇ ਮੈਂ ਇੱਕ ਤੁਹਾਡੇ ਜ਼ਰੀਏ ਸਵਾਲ ਕਰਨਾ ਚਾਹਾਂਗਾ ਗਵਰਨਰ ਬਨਵਾਰੀ ਲਾਲ ਪੁਰੋਹਿਤ ਜੀ। ਕੱਲ ਗਵਰਨਰ ਸਾਹਿਬ ਜਿਹੜੇ ਸ਼ਿਵ ਸੈਨਾ ਦਾ ਲੀਡਰ ਲੁਧਿਆਣੇ ਦਾ, ਜਿਹੜਾ ਪਿਛਲੇ ਦਿਨ ਹੀ ਇੰਜਰਡ ਹੋਇਆ, ਉਹਦਾ ਹਾਲ ਚਾਲ ਪੁੱਛਣ ਵਾਸਤੇ ਗਏ ਨੇ। ਸਾਰੀਆਂ ਪਾਰਟੀਆਂ ਨੇ ਇਸ ਗੱਲ ਦੀ ਨਿਖੇਧੀ ਵੀ ਕੀਤੀ ਹੈ ਤੇ ਵੀ ਅਸੀਂ ਗੱਲ ਕਹੀ ਹੈ ਕਿ ਸਾਡਾ ਭਾਈਚਾਰਕ ਪਿਆਰ ਜਿਹੜਾ ਉਹਨੂੰ ਮੇਨਟੇਨ ਕਰਨ ਦੀ ਪੰਜਾਬ 'ਚ ਜ਼ਰੂਰਤ ਹੈ। ਮੈਂ ਬਨਵਾਰੀ ਲਾਲ ਪੁਰੋਹਿਤ ਜੀ ਦਾ ਉਹ ਬਿਆਨ ਸੁਣਿਆ ਸੀ ਜਿੱਥੇ ਉਹਨਾਂ ਨੇ ਕਿਹਾ ਕਿ ਇਸ ਕੇਸ ਦੇ ਵਿੱਚ ਜਿੰਨੀ ਵੀ police ਦੀ ਇਨਵੈਸਟੀਗੇਸ਼ਨ ਹੋਏਗੀ ਜਾਂ ਇਸ ਕੇਸ ਦੀ ਪੈਰਵਾਈ ਮੈਂ ਆਪਣੇ ਲੈਵਲ ਤੇ ਕਰਾਂ। ਗਵਰਨਰ ਨੇ, ਉਹਨਾਂ ਦਾ ਪੂਰਾ ਹੱਕ ਹੈ, ਪੈਰਵਾਈ ਕਰ ਸਕਦੇ ਨੇ, ਬਟ ਮੈਂ ਬਨਵਾਰੀ ਲਾਲ ਪੁਰੋਹਿਤ ਜੀ ਨੂੰ ਪੁੱਛਣਾ ਚਾਹਾਂਗਾ, ਪੁਰੋਹਿਤ ਸਾਹਿਬ, ਤੁਸੀਂ ਇਹਨਾਂ ਦੇ ਕੇਸ ਦੀ, ਥਾਪਰ ਸਾਹਿਬ ਦੇ ਕੇਸ ਦੀ ਤੇ ਪੈਰਵਾਈ ਕਰ ਰਹੇ ਹੋ, ਕਿਸੇ ਨੂੰ ਸਾਨੂੰ ਕੋਈ ਇਹਦੇ 'ਚ ਇਤਰਾਜ਼ ਹੈ ਨਹੀਂ, ਬਟ ਪੰਜਾਬ ਦਾ ਇੱਕ ਨੌਜਵਾਨ ਗੱਭਰੂ ਜਿਹੜਾ ਸਾਰੀ ਦੁਨੀਆ ਵਿੱਚ ਪੰਜਾਬ ਦੀ ਆਵਾਜ਼ ਵੀ ਸੀ ਤੇ ਪਹਿਚਾਨ ਵੀ ਸੀ, ਕਦੀ ਉਹਦਾ ਵੀ ਕਦੀ ਕੇਸ ਦੀ ਤੁਸੀਂ ਪਰਸਨਲ ਪੈਰਵਾਈ ਕੀਤੀ?
ਸਿੱਧੂ ਮੂਸੇਵਾਲੇ ਦਾ ਮੈਂ ਜ਼ਿਕਰ ਕਰਨ ਲੱਗਾ, ਕਦੀ ਉਧਰ ਵੀ ਤੁਸੀਂ ਧਿਆਨ ਮਾਰਿਆ? ਤੁਸੀਂ ਲੁਧਿਆਣੇ ਗਏ, ਬਹੁਤ ਚੰਗਾ ਕੀਤਾ। ਕਦੀ ਮੂਸੇਵਾਲੇ ਹੋਣਾਂ ਦੇ ਪਿੰਡ ਜਾ ਕੇ ਵੀ ਉਹਨਾਂ ਦੇ ਮਾਂ-ਬਾਪ ਦਾ ਹਾਲ ਪੁੱਛ ਲੈਣਾ ਸੀ। ਕੀ ਤੁਹਾਡੀ police ਦੀ ਜੋ ਪੈਰਵਾਈ ਹੈ ਕੇਸ ਦੇ ਵਿੱਚ, ਅੱਜ ਦੇ ਦਿਨ ਵੀ ਦੋ ਸਾਲ ਗੁਜ਼ਰਨ ਤੋਂ ਬਾਅਦ ਵੀ ਜਿਹੜੀ ਸ਼ੋਡੀ ਇਨਵੈਸਟੀਗੇਸ਼ਨਸ ਪੰਜਾਬ police ਕਰ ਰਹੀ ਹੈ, ਉਹਦੇ ਬਾਰੇ ਵੀ ਥੋੜਾ ਜਿਹਾ ਵਿਊ ਰੱਖ ਲਓ। You are the governor of whole of Punjab, you don't represent only one section. ਜਿਹੜੀ ਮੈਂ ਇਹਨਾਂ ਨੂੰ, ਗਵਰਨਰ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ, ਉਧਰ ਗਵਰਨਰ ਸਾਹਿਬ ਤੁਸੀਂ ਗਏ ਹੋ ਸਮੁੱਚੇ ਪੰਜਾਬ 'ਚ, ਧਿਆਨ ਕਰੋ। ਬਗਲ ਦਾ ਹਲਕਾ ਮੇਰੇ ਆਪਣੇ ਜੱਦੀ ਪਿੰਡ ਤੋਂ ਤਕਰੀਬਨ ਦਸ ਕਿਲੋਮੀਟਰ ਤੇ, ਸਾਡੇ ਆਪਣੇ ਹੀ ਆਦਮੀ ਸੀ। ਕੱਲ ਤਕਰੀਬਨ ਅੱਧਾ ਘੰਟਾ ਗੋਲੀ ਚੱਲੀ ਹੈ, ਢਾਈ ਸੌ ਗੋਲੀ ਦਾ ਫਾਇਰ ਇੱਕ ਦੂਜੇ ਦੇ ਖਿਲਾਫ ਹੋਇਆ, ਚਾਰ ਲੋਕ ਮਾਰੇ ਜਾ ਚੁੱਕੇ ਨੇ, ਸੱਤ ਤੋਂ ਬਾਅਦ ਸੱਤ ਤੋਂ ਵੱਧ ਲੋਕ ਫੱਟੜ। ਤੁਸੀਂ ਆਪਾਂ ਕਿਸ ਤਰ੍ਹਾਂ ਸਮਝਦੇ ਹਾਂ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਪੰਜਾਬ 'ਚ ਹੋਏਗੀ? ਮੈਂ ਗਵਰਨਰ ਸਾਹਿਬ ਨੂੰ ਇਹ ਵੀ ਗੁਜ਼ਾਰਿਸ਼ ਕਰਾਂਗਾ ਕਿ ਕਿਰਪਾ ਕਰਕੇ ਉੱਥੇ ਵੀ ਜਾਓ। ਚਾਰ ਬੰਦੇ ਮੌਕੇ ਤੇ ਮਰ ਚੁੱਕੇ ਨੇ, ਸੱਤ ਫੱਟੜ ਪਏ ਨੇ। ਕੀ ਇਹ ਕੋਈ ਛੋਟਾ ਇਨਸੀਡੈਂਟ ਹੈ? Is it not a complete failure? ਜੰਗਲ ਰਾਜ ਆਪਾਂ ਕਿਹਨੂੰ ਕਹਿੰਦੇ ਆ ਬਨਵਾਰੀ ਲਾਲ ਜੀ? ਇਸ ਤੋਂ ਵੱਡਾ ਜੰਗਲ ਰਾਜ ਕੀ ਹੋ ਸਕਦਾ ਜਿਸ ਦਾ ਜ਼ਿਕਰ ਵੜਿੰਗ ਸਾਹਿਬ ਨੇ ਕੀਤਾ? ਹਿੰਦੁਸਤਾਨ ਦੀ ਪਰੰਪਰਾ ਰਹੀ ਹੈ ਤੇ ਵਿਸ਼ੇਸ਼ ਤੌਰ ਪੰਜਾਬ ਦੀ ਕਿ ਅਸੀਂ ਵੋਟਾਂ ਹੱਥ ਜੋੜ ਕੇ ਤੇ ਝੋਲੀ ਅੱਡ ਕੇ ਮੰਗਨੇ। ਉਹ ਪਹਿਲੀ ਵਾਰ ਭਗਵੰਤ ਮਾਨ ਜੀ ਮੈਂ ਇਹ ਚੀਜ਼ ਵੇਖ ਰਿਹਾ, ਇੱਕ ਗੈਂਗਸਟਰ ਨੂੰ ਛਡਾ ਕੇ ਤੁਸੀਂ ਪਟਿਆਲੇ ਦੀ ਜੇਲ੍ਹ ਚੋਂ ਲੋਕਾਂ ਨੂੰ ਡਰਾਉਣ ਤੇ ਧਮਕਾਉਣ ਵਾਸਤੇ ਤੁਹਾਡੀ ਸਰਕਾਰ ਲੈ ਕੇ ਆ ਰਹੀ ਹੈ। ਮੈਂ ਬਨਵਾਰੀ ਲਾਲ ਪੁਰੋਹਿਤ ਜੀ ਨੂੰ ਕਹੂੰਗਾ, ਕਿਰਪਾ ਕਰਕੇ ਇਹਨਾਂ ਗੱਲਾਂ ਵੱਲ ਵੀ ਕਿਤੇ ਧਿਆਨ ਕਰੋ। ਤੁਸੀਂ ਕਹਿ ਸਕਦੇ ਹੋ ਕਿ ਜਲੰਧਰ ਵੈਸਟ ਦੇ ਵਿੱਚ ਇੱਕ ਸਾਫ ਸੁਥਰੀ ਇੱਕ ਇਲੈਕਸ਼ਨ ਹੋ ਸਕਦੀ ਜਿੱਥੇ ਗੈਂਗਸਟਰ ਜਿਹੜਾ ਤਿੰਨ ਕਤਲਾਂ ਤੋਂ ਵੱਧ ਵਾਂਟਡ ਹੈ, ਤੁਹਾਡੀ ਆਪਣੀ ਐਡਮਿਨਿਸਟ੍ਰੇਸ਼ਨ, ਤੁਸੀਂ ਬਾਕੀ ਗੱਲ ਛੱਡੋ, ਰਹਿਣ ਵਾਲਾ ਉਹ ਇਸੇ ਵੈਸਟ ਹਲਕੇ ਦਾ, ਦਲਜੀਤ ਭਾਨਾ ਉਹਦਾ ਨਾਂ ਹੈ ਜੀ, ਮਿੱਠੂ ਬਸਤੀ ਦੇ ਵਿੱਚ ਉਹਦਾ ਘਰ ਹੈ, ਉਹਦੇ ਮਾਪੇ ਅੱਜ ਵੀ ਉੱਥੇ ਰਹਿੰਦੇ ਨੇ। ਪਹਿਲੇ ਤੁਹਾਡੀ police ਉਹਦੀ ਰਿਹਾਇਸ਼ ਝੂਠੀ ਆਦਮਪੁਰ ਚ ਵਿਖਾਉਂਦੀ ਹੈ, ਫਿਰ ਤੁਹਾਡਾ ਡਿਪਟੀ ਕਮਿਸ਼ਨਰ ਜਲੰਧਰ ਦਾ ਉਹਨੂੰ ਬਕਾਇਦਾ ਤੌਰ ਇਜਾਜ਼ਤ ਦਿੰਦਾ, ਫਿਰ ਤੁਹਾਡਾ ਜਲੰਧਰ ਰੂਰਲ ਦਾ ਜਿਹੜਾ ਐਸਐਸਪੀ ਹੈ ਉਹ ਉਹਨੂੰ ਇੰਡੋਰਸ ਕਰਦਾ। ਇੱਕ ਝੂਠੀ ਚੀਜ਼ ਨੂੰ ਇੱਕ ਗੈਂਗਸਟਰ ਦੀ ਪਰੋਲ ਤੇ ਲਿਆਉਣ ਵਾਸਤੇ ਪਹਿਲੇ ਡਿਪਟੀ ਕਮਿਸ਼ਨਰ ਰੋਲ ਅਦਾ ਕਰਦਾ, ਫਿਰ ਤੁਹਾਡੀ police ਰੋਲ ਇਨਵੈਸਟ ਕਰਦੀ ਹੈ, ਫਿਰ ਸੀਐਮਓ ਚੋਂ ਫੋਨ ਸੁਪਰਡੈਂਟ ਜੇਲ੍ਹ ਪਟਿਆਲੇ ਨੂੰ ਜਾਂਦਾ ਕਿ ਸਾਨੂੰ ਜਲਦੀ ਤੋਂ ਜਲਦੀ ਲੋੜ ਹੈ, ਕਿਉਂਕਿ ਸੀਤਲ ਅੰਗੁਰਾਲ ਕੋਲ ਜਿਹੜੀ ਪੈਨ ਡਰਾਈਵ ਸੀ, ਜਿਹਦੇ ਵਿੱਚ ਸਿੱਧੇ ਤੌਰ ਉਹਨਾਂ ਨੇ ਭਗਵੰਤ ਮਾਨ ਦੇ ਪਰਿਵਾਰ ਤੇ ਦੋਸ਼ ਲਾਏ ਸੀ ਪੈਸੇ ਲੈਣ ਦੇ, ਤੇ ਜਿਹਦੇ ਵਿੱਚ ਰਮਨ ਅਰੋੜੇ ਦੀ ਤੇ ਦੋ ਹੋਰ ਐਮ ਇਹਨਾਂ ਦੇ ਆਪ ਦੇ ਐਮਐਲਏ ਦੀ ਗੱਲਬਾਤ ਹੋ ਰਹੀ ਆਪਸ, ਕਿੰਨਾ ਮਹੀਨਾ ਜਾਂਦਾ, ਕਿਹਨੂੰ ਕੀ ਕੀ ਜਾਂਦਾ, ਉਹ ਸਾਰੀਆਂ ਚੀਜ਼ਾਂ ਉਸ ਪੈਨ ਡਰਾਈਵ ਵਿੱਚ ਸਨ। ਇੱਕ ਟੌਪ ਦਾ police ਅਫਸਰ ਜਲੰਧਰ ਦਾ ਤੇ ਚੰਡੀਗੜ੍ਹ ਦਾ ਸੀਤਲ ਅੰਗੁਰਾਲ ਨੂੰ ਜਲੰਧਰ ਦੇ ਇੱਕ ਹੋਟਲ 'ਚ ਬਾਹਰ ਸੱਦ ਕੇ ਧਮਕਾਉਂਦਾ, ਤੇ ਉਸ ਤੋਂ ਬਾਅਦ ਇਹ ਭਾਨਾ ਉਹਦੇ ਘਰ ਦੇ ਚੱਕਰ ਲਾਉਂਦਾ, ਕਿਉਂਕਿ ਬਾਈ ਦੀ ਇਲੈਕਸ਼ਨ ਦੇ ਵਿੱਚ ਵੀ ਇਹ ਭਾਨਾ ਸ਼ੀਤਲ ਅੰਗੁਰਾਲ ਦੀ ਇਲੈਕਸ਼ਨ ਦੇ ਕੰਪੇਨ ਦੇ ਵਿੱਚ ਉਹਦੇ ਵਿੱਚ ਉਹਦੇ ਚ ਮਦਦ ਕਰਕੇ ਇਹਨੂੰ ਇਲੈਕਸ਼ਨ ਜਿਤਾਉਂਦਾ। ਉਹ ਬਕਾਇਦਾ ਤਾਂ ਇਹਨਾਂ ਨੂੰ ਮੈਸੇਜ ਘੱਲਦਾ ਕਿ ਜੇ ਅੱਜ ਜਿਹੜਾ ਤੂੰ ਹੁਣ ਬਾਬੂ ਜਗਜੀਵਨ ਰਾਮ ਜੀ ਦੇ ਚੌਂਕ ਦੇ ਵਿੱਚ ਪੈਨ ਡਰਾਈਵ ਇਹਦੇ ਵਿੱਚ ਤੂੰ ਪਰਦਾ ਫਾਸ਼ ਕਰਨ ਲੱਗਾ, ਪਰਦਾ ਫਾਸ਼ ਕਰਕੇ ਆ ਤੇ ਆਪਣੇ ਪਰਿਵਾਰ ਦਾ ਧਿਆਨ ਰੱਖ। ਕਦੀ ਅਸੀਂ ਸੋਚ ਸਕਦੇ ਬਨਵਾਰੀ ਲਾਲ ਜੀ, ਕਿਤੇ ਇਹਨਾਂ ਵੱਲ ਵੀ ਧਿਆਨ ਕਰੋ। ਤੁਹਾਡੀ ਆਪਣੀ ਸਰਕਾਰ crime ਦੇ ਵਿੱਚ ਪਾਰਟਨਰ ਬਣ ਜਾਏ, ਇੱਕ ਐਡੇ ਵੱਡੇ ਗੁਨਾਹ ਨੂੰ ਰੋਕਣ ਵਾਸਤੇ ਤੁਹਾਡੀ ਸਰਕਾਰ ਆਪ ਹੀ ਸਾਰਾ ਪ੍ਰਬੰਧ ਕਰ ਰਹੀ ਹੈ। ਤੁਹਾਡਾ ਡਿਪਟੀ ਕਮਿਸ਼ਨਰ ਝੂਠ ਬੋਲ ਰਿਹਾ, ਤੁਹਾਡਾ ਐਸਐਸਪੀ ਝੂਠ ਬੋਲ ਰਿਹਾ, ਤੁਹਾਡੇ ਬਕਾਇਦਾ ਤੌਰ ਸਿੱਧੀ ਸੀਐਮਓ ਚੋਂ ਸੁਪਰਡੈਂਟ police ਨੂੰ ਡਾਇਰੈਕਸ਼ਨ ਦੇ ਕੇ, ਉਹਦਾ ਮਤਲਬ ਹੈ ਕਿ ਭਗਵੰਤ ਮਾਨ ਨੂੰ ਪਹਿਲਾਂ ਹੀ ਪਤਾ ਸੀ ਕਿ ਅੰਗੁਰਾਲ ਦੇ ਕੋਲ ਇਸ ਕਿਸਮ ਦੀ ਆਡੀਓ ਹੈ। ਕੀ ਪਤਾ ਜਦੋਂ ਤੁਸੀਂ ਇਸ ਕਿਸਮ ਦੇ ਲੋਕ ਹਿਸਟਰੀ ਸ਼ੀਟਰਸ ਨੂੰ ਪਹਿਲੇ ਟਿਕਟਾਂ ਦਿੰਦੇ ਹੋ, ਤੇ ਜਿਹੜਾ ਚੰਨ ਭਗਵੰਤ ਵਾਸਤੇ ਹੁਣ ਚਾੜਿਆ, ਇਹਨੂੰ ਪਤਾ ਹੋਣਾ ਚਾਹੀਦਾ ਸੀ ਇਹ ਚੰਨ ਕਿਸੇ ਦਿਨ ਚੜ੍ਹਨਾ ਹੀ ਚੜ੍ਹਨਾ। ਮੈਂ ਬੇਨਤੀ ਕਰੂੰਗਾ ਜਲੰਧਰ ਵਾਸੀਆਂ ਵਾਸਤੇ, ਇੱਥੇ ਨਿਰਾ ਆਪ ਹੀ ਨਹੀਂ ਭਗਵੰਤ ਨੂੰ ਵੀ ਆਹ ਟਾਈਮ ਆਇਆ ਤੁਹਾਡੇ ਕੋਲ ਜੇ ਕੋਹੜ ਵੱਢਣਾ ਪੰਜਾਬ। ਝੂਠ ਬੋਲਿਆ, ਨਿਰਾ ਕੁਫਰ ਤੋਲਿਆ। ਤੁਸੀਂ ਕਿਸੇ ਭਾਵੇਂ ਭੈਣਾਂ ਨਾਲ ਗੱਲ ਕਰ ਲਓ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਇੱਕ ਲੱਖ ਇਕਿਆਸੀ ਹਜ਼ਾਰ ਵੋਟ ਇਸ ਹਲਕੇ, ਪੰਜਾਹ ਪਰਸੈਂਟ ਵੋਟਰ ਔਰਤਾਂ ਨੇ, ਤੇ ਹਰ ਵੋਟਰ ਨੂੰ ਇੱਕ ਹਜ਼ਾਰ ਰੁਪਈਆ ਮਹੀਨੇ ਦਾ ਔਰਤਾਂ ਨੂੰ ਇਹਨਾਂ ਨੇ ਇਹਨਾਂ ਦਾ ਪ੍ਰੋਮਿਸ ਸੀ ਅਸੀਂ ਹਰ ਮਹੀਨੇ ਤੁਹਾਨੂੰ ਹਜ਼ਾਰ ਦਿਆ ਕਰਾਂਗੇ। ਅਠਾਈ ਮਹੀਨਿਆਂ ਦੀ ਸਰਕਾਰ, ਨੱਬੇ ਹਜ਼ਾਰ ਇੰਟੂ ਅਠਾਈ ਕਰ ਲਓ, ਦੋ ਸੌ ਬਵੰਜਾ ਕਰੋੜ ਰੁਪਈਆ ਤੇ ਨਿਰੇ ਔਰਤਾਂ ਦਾ ਆਪ ਦੀ ਸਰਕਾਰ ਵੱਲ ਬਕਾਇਆ ਹੈ। ਤੇ ਇਹ ਵੋਟਾਂ ਕਿਹੜੀ ਗੱਲ ਦੀਆਂ ਮੰਗਦੇ ਜੀ? ਇਹ ਵੀ ਮੈਂ ਦੱਸਣਾ ਚਾਹੁੰਦਾ ਵੜਿੰਗ ਸਾਹਿਬ, ਪੱਚੀ ਡੀਐਸਪੀ police ਜਿਹੜੇ ਨੇ ਸਪੈਸ਼ਲੀ ਚੰਡੀਗੜ੍ਹ ਤੋਂ ਵੱਖ-ਵੱਖ ਜਗ੍ਹਾ ਤੋਂ police ਦੇ ਡੀਐਸਪੀ ਸਿਵਲੀਅਨ ਕੱਪੜਿਆਂ 'ਚ ਲਗਾ ਦਿੱਤੇ ਗਏ ਨੇ। ਚੌਵੀ ਵਾਰਡਸ ਨੇ ਇਸ ਹਲਕੇ।
ਪੱਚੀ ਇੱਕ ਇੱਕ ਵਾਰਡ ਦੇ ਵਿੱਚ ਇੱਕ ਡੀਐਸਪੀ ਲਗਾ ਦਿੱਤਾ, ਇੱਕ ਕੋਆਰਡੀਨੇਟ ਕਰਨ ਵਾਸਤੇ ਲਗਾ ਦਿੱਤਾ। ਜਿਸ ਦਿਨ ਵੋਟਾਂ ਪੈਣੀਆਂ ਨੇ ਉਸ ਦਿਨ ਜਿਹੜਾ ਗਦਰ ਇਹਨਾਂ ਮਚਾਉਣ ਦੀ ਕੋਸ਼ਿਸ਼ ਕਰਨੀ, ਸਾਨੂੰ ਪੂਰਨ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਪਿੱਛੇ ਵੀ ਜਦੋਂ ਚੌਧਰੀ ਸੰਤੋਖ ਸਿੰਘ ਉਹਨਾਂ ਦੇ ਬਾਈ ਇਲੈਕਸ਼ਨਸ ਹੋਈਆਂ ਨੇ, ਉਦੋਂ ਵੀ ਸਾਰੇ ਜਿਹੜੇ ਆਪ ਦੇ ਲੀਡਰ ਸੀ, ਇਹਨਾਂ ਦੇ ਐਮਐਲਏ ਤੇ ਮਿਨਿਸਟਰ ਇੱਥੇ ਸਨ, ਬਾਕੀ ਸਾਰੀ ਆਪੋਜੀਸ਼ਨ ਦੇ ਬੰਦੇ ਇਹਨਾਂ ਨੇ ਸ਼ਹਿਰ ਤੋਂ ਬਾਹਰ ਕੱਢ ਦਿੱਤੇ ਸੀ। ਸੇਮ ਮੋਡਸ ਆਪਰੈਂਡਾਈ ਇਹਨਾਂ ਨੇ ਕਰਨਾ ਹੈ, ਬੂਥਾਂ ਤੇ ਕੈਪਚਰ ਕਰਨ ਦੀ ਇਹਨਾਂ ਦੀ ਕੋਸ਼ਿਸ਼ ਹੈ। police ਆ ਚੁੱਕੀ ਹੈ ਸਿਵਲਨ ਕੱਪੜਿਆਂ 'ਚ। ਕੱਲ੍ਹ ਹੀ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਦੋ ਵੱਡੇ ਅਫਸਰਾਂ ਦੀ ਡਿਊਟੀ ਲੱਗੀ ਹੈ, ਬਾਰਾਂ ਹਜ਼ਾਰ ਨਵਾਂ ਸੂਟ ਸਵਾ ਕੇ ਲੈ ਕੇ ਆਏ ਨੇ ਔਰਤਾਂ ਵਾਸਤੇ, ਬਾਰਾਂ ਹਜ਼ਾਰ ਰੈਡੀਮੇਡ ਸੂਟ ਆਇਆ। ਚਾਰ ਚਾਰ ਹਜ਼ਾਰ ਰੁਪਈਆ ਵੋਟ ਇਹਨਾਂ ਨੇ ਆਇਡੈਂਟੀਫਾਈ ਕੀਤਾ ਸੀ ਦੇਣਾ, ਚਾਰ ਚਾਰ ਹਜ਼ਾਰ ਰੁਪਈਆ।
ਸੂਟ ਕਿਹਨਾਂ ਲਈ?
ਹਾਂਜੀ, ਔਰਤਾਂ ਦੇ ਸੂਟ ਰੈਡੀਮੇਡ ਲੈ ਕੇ ਆਏ।
ਸੂਟ ਕਿਹਨਾਂ ਲਈ?
ਇਹ ਇਹਨਾਂ ਦਾ ਤੌਰ ਤਰੀਕਾ ਹੈ ਜੋ ਇਹਨਾਂ ਨੇ ਇੱਥੇ ਘਪਲਾ ਕਰਨਾ, ਜਿਸ ਕਿਸਮ ਦੀ ਇਹਨਾਂ ਨੇ ਇੱਥੇ ਕੋਸ਼ਿਸ਼ ਕਰਨੀ, ਕਿਉਂਕਿ ਇਹਨੂੰ ਵੀ ਪਤਾ ਭਗਵੰਤ ਨੂੰ, ਪੰਦਰਾਂ ਹਜ਼ਾਰ ਵੋਟ ਇਹਨਾਂ ਨੂੰ ਪਈ ਸੀ ਆਪ ਨੂੰ ਅੱਜ ਤੋਂ ਵੀਹ ਦਿਨ ਪਹਿਲੇ, ਕਾਂਗਰਸ ਨੂੰ ਪਈ ਸੀ ਚੁਤਾਲੀ, ਬਿਆਲੀ ਪਈ ਸੀ ਬੀਜੇਪੀ ਨੂੰ। ਪੰਦਰਾਂ ਤੋਂ ਪੰਤਾਲੀ ਤੱਕ ਪਹੁੰਚਣਾ ਬਿਲਕੁਲ ਸੰਭਵ ਨਹੀਂ, ਬਟ ਇਹਨਾਂ ਦੀ ਡੈਸਪਰੇਟ ਮੂਵ ਹੈ। ਇਸ ਗੱਲ ਕਾਰਨ ਮੂਵ ਹੈ ਕਿ ਨਿਰਾ ਭਗਤ ਹੀ ਨਹੀਂ ਜਾਣਾ, ਇਹਦੇ 'ਚ ਭਗਵੰਤ ਮਾਨ ਵੀ ਜਾਣਾ। ਅੱਜ ਮੈਂ ਆਪਸ਼ਨ ਦੇਣਾ ਚਾਹੁੰਦਾ ਜਲੰਧਰ ਦੇ ਵੀਰਾਂ ਨੂੰ, ਜੇ ਪੱਕੇ ਤੌਰ ਇਹਨੂੰ ਕੱਢਣਾ, ਜੇ ਇਹਦਾ ਮੰਜਾ ਚੁੱਕ ਕੇ ਅਸੀਂ ਸਤੌਜ ਵਾਲੀ ਬੰਬੀ ਤੇ ਛੱਡ ਕੇ ਆਣਾ, ਤਗੜੇ ਹੋ ਕੇ ਛਿੱਲ ਲਓ ਇਹਨਾਂ। ਅੰਦਰ ਕੱਲਾ ਜਾਂ ਪ੍ਰਮਾਤਮਾ ਜਾਂ ਮਸ਼ੀਨ ਹੈ ਜਾਂ ਤੁਸੀਂ ਹੋ, ਅੰਦਰ ਤੁਹਾਡੇ ਕੋਈ ਨਹੀਂ ਜੇ ਜਾਣਾ। ਮੈਂ ਨਹੀਂ ਇਹ ਗੱਲ ਕਹਿੰਦਾ ਕਿ ਲੁੱਟ ਦਾ ਪੈਸਾ ਇਹਨਾਂ ਕੋਲ ਲੈ ਲਓ, ਬਟ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਹਾਡੇ ਕੋਲ ਗੋਲਡਨ ਓਪਰਚੁਨਿਟੀ ਗਲੋਂ ਲਾਹ ਦੀ, ਇਹ ਸਾਰਾ ਕੋਹੜ ਪੰਜਾਬ ਚੋਂ ਨਿਕਲ ਜਾਏ, ਅਸੀਂ ਤੁਹਾਡੇ ਹੱਥ ਜੋੜ ਕੇ ਮਸ਼ਕੂਰ ਹੋਵਾਂਗੇ। ਸਾਰਾ ਸੂਬਾ ਇਸ ਗੱਲ ਦਾ ਇੰਤਜ਼ਾਰ ਕਰ ਰਿਹਾ ਕਿ ਜਲੰਧਰ ਦਾ ਡਿਸਾਈਸਿਵ ਵੈਸਟ ਦਾ ਵੋਟ ਇਹੋ ਜਿਹਾ ਪਏ ਕਿ ਲੋਕ ਵੀ ਸਕੂਨ ਮਹਿਸੂਸ ਕਰਨ। ਇਹਨੂੰ ਗਲੋਂ ਲਾਹਣ ਦੇ ਵਿੱਚ ਅੱਜ ਸਰਕਾਰ, ਮੈਂ ਇਹ ਵੀ ਸਰਕਾਰੀ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ ਇਹ ਅਗਾਹ ਕਰਨਾ ਚਾਹੁੰਦਾ, ਸੈਪਟੈਂਬਰ ਦੇ ਵਿੱਚ ਨਾ ਸਰਕਾਰੀ ਤੁਹਾਡੀਆਂ ਤਨਖਾਹਾਂ ਦੇ ਨਾ ਪੈਨਸ਼ਨਾਂ ਦੇ ਪੈਸੇ ਇਹਨਾਂ ਕੋਲ ਹੈ। ਬਹੁਤ ਵੱਡੇ ਆਰਥਿਕ ਸੰਕਟ ਦੇ ਵਿੱਚ ਆ। ਸੈਪਟੈਂਬਰ ਔਨਵਰਡ ਮੇਰੀ ਗੱਲ ਨੋਟ ਕਰ ਲਓ, ਜਿੰਨੀਆਂ ਗੱਲਾਂ ਮੈਂ ਪਹਿਲੇ ਵੀ ਕਹੀਆਂ ਉਹ ਸਾਰੀਆਂ ਸੱਚ ਨਿਕਲੀਆਂ। ਸੈਪਟੈਂਬਰ ਔਨਵਰਡ ਪੈਸਾ ਨਹੀਂ ਜੇ ਤਨਖਾਹਾਂ ਦਾ ਤੇ ਨਾ ਪੈਨਸ਼ਨਾਂ ਦਾ ਪੈਸਾ।
ਮੇਰਾ ਇਹ ਮੰਨਣਾ ਹੈ ਇਸ ਇਲੈਕਸ਼ਨ ਤੋਂ ਬਾਅਦ ਜਲਦੀ 'ਚ ਹੀ ਭਗਵੰਤ ਦੀ ਛੁੱਟੀ ਹੋਣੀ ਹੈ। ਇਹਦਾ ਇਸ ਗੱਲ ਕਾਰਨ ਸੰਕੇਤ ਆਇਆ ਕਿ ਸੰਜੇ ਸਿੰਘ ਆਪ ਦਾ ਜਦੋਂ ਇੱਥੇ ਲੀਡਰ ਆਇਆ, ਜਿਹੜਾ ਇਹਨਾਂ ਦੀ ਪਾਰਲੀਮੈਂਟਰੀ ਪਾਰਟੀ ਦਾ ਲੋਕ ਸਭਾ ਦੇ ਵਿੱਚ ਜਿਹੜਾ ਇਹਨਾਂ ਸੌਰੀ ਰਾਜ ਸਭਾ ਦੇ ਵਿੱਚ ਜਿਹੜਾ ਇਹਨਾਂ ਦਾ ਲੀਡਰ ਹੈ, ਉਹਨੂੰ ਇੱਥੇ ਆ ਕੇ ਬਿਆਨ ਦੇਣਾ ਪਿਆ ਕਿ ਭਗਵੰਤ ਮਾਨ ਇੱਥੇ ਹੀ ਰਹੇਗਾ, ਕਿਤੇ ਨਹੀਂ ਜਾਏਗਾ। ਉਹਦਾ ਮਤਲਬ ਹੈ ਕਿ there is something seriously wrong. ਇੱਕ ਸਿਟਿੰਗ ਐਮਪੀ ਨੂੰ ਕਿਸੇ ਕੋਲੋਂ ਆਪਣੇ ਹੱਕ ਦੇ ਵਿੱਚ ਇਸ ਕਿਸਮ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਬਟ ਇਹ ਮੈਂ ਤੁਹਾਨੂੰ ਪੱਕੇ ਤੌਰ ਦੱਸਣਾ ਚਾਹੁੰਦਾ, he is on his way out. ਜੇ ਪੰਜਾਬ ਵਾਲੇ ਵੇਖੋ, ਆ ਜੋ ਦੜਾ ਚੱਲ ਰਿਹਾ, ਸੱਟਾ ਚੱਲ ਰਿਹਾ, ਦਾਰੂ ਦਾ ਕੰਮ ਚੱਲ ਰਿਹਾ, ਇੱਥੇ ਕ੍ਰਿਕਟ ਦੀ ਬੈਟਿੰਗ ਹੋ ਰਹੀ ਹੈ। ਇਸ ਸ਼ਹਿਰ ਦੀ ਇੱਕ ਪਛਾਣ ਸੀ ਮੀਡੀਆ ਨਾਲ, ਇਹਦੀ ਪਛਾਣ ਸੀ ਇੰਡਸਟਰੀ ਨਾਲ, ਇਹਦੀ ਪਛਾਣ ਸੀ ਐਜੂਕੇਸ਼ਨ ਨਾਲ। ਹੁਣ ਪਛਾਣ ਜਿਹੜੀ ਹੈ ਇਹਦੀ ਦੜੇ ਸੱਟੇ ਨਾਲ ਹੋ ਗਈ ਹੈ। ਸੋ ਮੈਂ ਜਿੰਨੀਆਂ ਗੱਲਾਂ ਇੱਥੇ ਸਾਡੇ ਵੜਿੰਗ ਸਾਹਿਬ ਨੇ ਕਹੀਆਂ ਨੇ, ਮੈਂ ਉਹਨਾਂ ਸਾਰੀਆਂ ਗੱਲਾਂ ਨੂੰ ਇੰਡੋਰਸ ਵੀ ਕਰਨਾ। ਇੱਕ ਗੱਲ ਮੈਂ ਅਖੀਰ ਤੇ ਕਹਿ ਕੇ ਇਜਾਜ਼ਤ ਲੈਣੀ। ਭਗਵੰਤ ਮਾਨ ਜੀ, ਪਰਿਵਾਰ ਲੈ ਕੇ ਤਾਂ ਤੁਸੀਂ ਸਾਰਾ ਆ ਗਏ ਹੋ। ਅਜੇ ਤੱਕ ਸੀਤਲ ਅੰਗੁਰਾਲ ਨੇ ਜਿਹੜੇ ਤੁਹਾਡੇ ਤੇ ਚਾਰ ਤੁਹਾਡੇ ਪਰਿਵਾਰ ਦੇ ਤੇ ਸੀਐਮਓ ਦੇ ਲਾਏ ਨੇ, ਅਜੇ ਤੱਕ ਉਹਨਾਂ ਬਿਆਨਾਂ ਨੂੰ ਤੂੰ ਕੰਟਰਡਿਕਟ ਕਿਉਂ ਨਹੀਂ ਕੀਤਾ? ਨੰਬਰ ਦੋ, ਮੈਂ ਸੁਨੀਲ ਜਾਖੜ ਨੂੰ ਇੱਥੇ ਸਵਾਲ ਕਰੂੰਗਾ, ਭਾਜਪਾ ਦੇ ਸੂਬੇ ਦੇ ਪ੍ਰਧਾਨ ਨੂੰ। ਭਾਵੇਂ ਕੋਈ ਕਾਰਨ ਹੋ ਗਿਆ, ਭਾਵੇਂ police ਦੀ ਇੰਟਰਵੈਂਸ਼ਨ ਹੋਈ ਹੋਏ, ਭਾਵੇਂ ਦਲਜੀਤ ਭਾਨੇ ਨੂੰ ਜੇਲ੍ਹ ਚੋਂ ਛੁਡਾ ਕੇ ਲੈ ਕੇ ਆਏ ਹੋਣ, ਤੁਹਾਡਾ ਅੰਗੁਰਾਲ ਨੇ ਜਿਹੜੀ ਪੈਨ ਡਰਾਈਵ ਬੀਜੇਪੀ ਦੀ ਲੀਡਰਸ਼ਿਪ ਨੂੰ ਦਿੱਤੀ ਹੈ, ਅੱਜ ਵੀ ਤੁਹਾਡੇ ਕੋਲ ਦੋ ਘੰਟਿਆਂ ਦਾ ਟਾਈਮ ਹੈ। ਮੈਂ ਇਮਾਨਦਾਰ ਨੇ ਵੇਖਣਾ ਕਿ ਕਿੰਨਾ ਕੁ ਜਾਣ ਇਹ ਸੁਨੀਲ ਜਾਖੜ ਰੱਖਦਾ ਤੇ ਕਿੰਨੀ ਕੁ ਜਾਣ ਭਾਜਪਾ ਰੱਖਦੀ। ਜੇ ਪੈਨ ਡਰਾਈਵ ਇਹ ਪਬਲਿਕ ਨਹੀਂ ਕਰੇਗੀ ਭਾਜਪਾ, ਕਿਉਂਕਿ ਇਹਨੇ ਉਦੋਂ ਬਿਆਨ ਦਿੱਤਾ ਸੀ ਬਾਬੂ ਜਗਜੀਵਨ ਰਾਮ ਚੌਂਕ 'ਚ ਕਿ ਪੈਨ ਡਰਾਈਵ ਮੈਂ ਬੀਜੇਪੀ ਦੀ ਲੀਡਰਸ਼ਿਪ ਨੂੰ ਦੇਣ ਲੱਗਾ, ਜੇ ਨਹੀਂ ਇਹ ਪਬਲਿਕ ਕਰਨਗੇ, ਉਹਦਾ ਮਤਲਬ ਹੈ ਕਿ ਭਾਜਪਾ ਆਪ ਨਾਲ ਰਲ ਕੇ ਲੋਕਾਂ ਨਾਲ ਧੋਖਾ ਕਰ ਰਹੀ ਹੈ। ਤੋ ਇਹ ਮੈਂ ਤੁਹਾਨੂੰ ਸਾਰੀ ਗੱਲ ਜਿਹੜੀ ਅੱਜ ਅਸੀਂ ਜਿਹੜੇ ਜਲੰਧਰ ਦੇ ਸਾਡੇ ਵੀਰ ਨੇ ਤੇ ਭੈਣਾਂ ਨੇ, ਉਹਨਾਂ ਨੂੰ ਅਸੀਂ ਕਲੈਰਿਟੀ ਨਾਲ ਕਹਿਣ ਵਾਲੇ ਆ ਕਿ ਤਗੜੇ ਹੋਵੋ, ਅੰਦਰ ਵੋਟ ਤੁਸੀਂ ਪਾਣੀ ਹੈ। ਇੱਕ ਪਾਸੇ ਪਰਮਾਤਮਾ, ਇੱਕ ਪਾਸੇ VOTING machine ਹੈ ਤੇ ਤੀਸਰੇ ਪਾਸੇ ਤੁਸੀਂ ਹੋ। ਤੇ ਤਗੜੇ ਹੋ ਕੇ ਬਟਨ ਨੱਪੋ, ਬੀਬੀ ਸੁਰਿੰਦਰ ਕੌਰ ਨੂੰ ਜਿਤਾਓ, ਪੰਜੇ ਦੇ ਚੋਣ ਨਿਸ਼ਾਨ ਤੇ ਵੋਟਾਂ ਪਾਓ। ਇਹੀ ਮੈਂ ਅਪੀਲ ਪ੍ਰੈਸ ਦੇ ਵੀਰਾਂ ਨੂੰ ਤੇ ਭੈਣਾਂ ਨੂੰ ਕਰਨਾ ਚਾਹੁੰਦਾ। ਤੁਹਾਡੀ ਸਾਰਿਆਂ ਨੂੰ ਵੱਡੀ ਨੈਤਿਕ ਜ਼ਿੰਮੇਵਾਰੀ ਹੈ ਸਾਡੀ ਸਪੋਰਟ ਕਰਨ ਦੀ, ਡੈਮੋਕ੍ਰੇਸੀ ਬਚਾਉਣ ਦੀ। ਅਦਰਵਾਈਜ਼ ਜੇ ਇਸ ਕਿਸਮ ਦੇ ਹਾਲਾਤ ਨਾ ਹੁੰਦੇ, ਤੁਹਾਨੂੰ ਅਪੀਲ ਨਾ ਕਰਦੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਬਹੁਤ ਮਸ਼ਕੂਰ ਹਾਂ ਰਾਜਾ ਜੀ ਨੂੰ।